ਹਾਂਜੀ ਦੋਸਤੋ, talk with Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਦੀਪ ਸਿੰਘ ਵਾਲਾ ਦੀ ਜਿਹੜੀ ਬੱਕਰੀ ਮੰਡੀ ਏ, ਜਿਹੜੀ ਹਰ ਸੋਮਵਾਰ ਹਰ ਮੰਡੇ ਨੂੰ ਲੱਗਦੀ ਏ। ਸੋ ਅੱਜ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ। ਸੋ ਇੱਥੇ ਬਹੁਤ ਵਧੀਆ ਜਿਹੜਾ ਮੰਡੀ ਦਾ ਰਿਸਪੌਂਸ ਹੈ, ਸਾਡੇ ਏਰੀਏ ਦੇ ਵਿੱਚ ਕਾਫੀ ਜਿਹੜੀ ਇਹ ਘਾਟ ਸੀਗੀ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਕਿਉਂਕਿ ਨੌਜਵਾਨ ਵੀਰ ਹੁਣ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ। ਅੱਛਾ ਬਿਜ਼ਨਸ ਹੈ, ਅੱਛਾ ਲਾਹੇਵੰਦ ਧੰਦਾ ਹੈ, ਕਰ ਰਹੇ ਆ। ਸੋ ਅੱਜ ਅਸੀਂ ਮੰਡੀ ਦੇ ਵਿੱਚ ਜਿਹੜੇ ਸਾਡੇ ਵੀਰ ਮਾਲ ਲੈ ਕੇ ਆਏ ਨੇ ਆ ਬੱਕਰੀਆਂ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਜਿਹੜੇ ਵੀਰ ਮੰਡੀ ਲਵਾਉਂਦੇ ਆ, ਉਹਨਾਂ ਨਾਲ ਵੀ ਤੁਹਾਨੂੰ ਅੱਜ ਰੂਬਰੂ ਕਰਾਵਾਂਗੇ। ਸੋ ਹਰ ਜਿਹੜੀ ਸੋਮਵਾਰ ਦੇ ਸੋਮਵਾਰ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜੀ ਦਾਣਾ ਮੰਡੀ ਦੇ ਵਿੱਚ ਇਹ ਮੰਡੀ ਲੱਗਦੀ ਏ। ਸੋ ਆਪਾਂ ਕਰਦੇ ਹਾਂ ਗੱਲ ਜਿਹੜੇ ਵੀਰ ਇੱਥੇ ਮੰਡੀ ਕਰਾਉਂਦੇ ਆ ਉਹਨਾਂ ਦੇ ਨਾਲ। ਸੋ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡੇ ਸਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਧੰਨਵਾਦ ਜੀ।
ਇਹ ਆਪਣਾ ਨਾਮ ਤੇ ਪਿੰਡ ਦੱਸਿਓ ਜੀ।
ਆਪਣਾ ਨਾਮ ਸੋਨਾ ਸਿੰਘ ਹੈ ਜੀ, ਪਿੰਡ ਦੀਪ ਸਿੰਘ ਵਾਲਾ ਤੇ ਜ਼ਿਲ੍ਹਾ ਫਰੀਦਕੋਟ।
ਜੀ। ਜੀ। ਓਕੇ। ਇਹ ਵੀਰ ਜੀ, ਜਿਹੜੀ ਤੁਸੀਂ ਇਹ ਬੱਕਰੀ ਮੰਡੀ ਇਹ ਕਦੋਂ ਦੀ ਲਵਾ ਰਹੇ ਹੋ?
ਸਾਨੂੰ ਮੰਡੀ ਲਵਾਉਂਦਿਆਂ ਨੂੰ ਹੋ ਚੱਲੇ 6 ਮਹੀਨੇ।
6 ਮਹੀਨੇ ਹੋ ਗਏ।
ਹਾਂਜੀ।
ਇਹ ਤੁਹਾਡੇ ਕਿੱਦਾਂ ਮਨ 'ਚ ਵਿਚਾਰ ਆਇਆ ਵੀ ਆਪਾਂ ਮੰਡੀ ਲਵਾਈਏ ਇੱਥੇ?
ਮਨ ਦੇ ਵਿੱਚ ਵਿਚਾਰੇ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਜਾਨਵਰਾਂ ਦਾ, ਤੇ ਫਰੀਦਕੋਟ ਇਲਾਕੇ ਦੇ ਵਿੱਚ ਕੋਈ ਵੀ ਮੰਡੀ ਨਹੀਂ।
ਹਾਂਜੀ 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 ਹਾਂਜੀ। ਮੰਡੀ ਨਹੀਂ ਹੈਗੀ, ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਸੋਚਿਆ ਕਿ ਕਿਉਂ ਨਾ ਆਪਣੇ ਪਿੰਡ 'ਚ ਕਰਾਈ ਜਾਵੇ ਤੇ ਅੱਗੇ ਜਿੰਨੇ ਵੀ ਲੋਕ ਨੇ ਮੰਡੀ ਨੇੜੇ ਹੈ ਨਹੀਂ ਗੀ, ਤੇ ਵਪਾਰ ਲਾਈਨ ਨੂੰ ਅੱਗੇ ਕੀਤਾ ਜਾਵੇ ਤੇ ਵਧੀਆ ਮੰਨ ਕੇ ਚੱਲੋ ਲੋਕਾਂ ਨੂੰ ਵੀ ਦੂਰ ਜਾਣਾ ਨਾ ਪਵੇ।
ਠੀਕ ਆ, ਠੀਕ ਆ। ਹਾਂਜੀ ਹਾਂਜੀ। ਵੈਰੀ ਗੁੱਡ। ਠੀਕ ਆ, ਠੀਕ ਆ।
ਉਹਨਾਂ ਨੂੰ ਉਹਨਾਂ ਕਿਰਾਇਆ ਪੈਂਦਾ ਕਿ ਆਪਾਂ ਨੇੜੇ ਹੋਊਗੀ ਤਾਂ ਉਹਨਾਂ ਕਿਰਾਇਆ ਤਾਂ ਬਚੂਗਾ ਉਹਨਾਂ ਦਾ ਤੇ ਜਿੰਨਾ ਕਿ ਫਾਇਦਾ ਹੀ ਹੋਊ।
ਹਾਂਜੀ ਹਾਂਜੀ। ਬਚੂਗਾ। ਜਿੱਦਾਂ ਆਪਣੇ ਹੁਣ ਗੁਰੂ ਸਾਹਿਬ ਏਰੀਏ ਦੇ ਵਿੱਚ ਪੂਰੀ ਬਾਰਡਰ ਬੈਲਟ ਦੇ ਵਿੱਚ ਕੋਈ ਤਰ੍ਹਾਂ ਦੀ ਮੰਡੀ ਜਿਹੜੀ ਬੱਕਰੀ ਮੰਡੀ ਨਹੀਂ ਲੱਗ ਰਹੀ, ਸੋ ਉਹਦਾ ਫਾਇਦਾ ਲੋਕਾਂ ਨੂੰ ਹੋ ਰਿਹਾ।
ਹਾਂਜੀ ਹਾਂਜੀ, ਉਹ ਤਾਂ ਬਿਲਕੁਲ ਹੋ ਹੀ ਰਿਹਾ ਜੀ।
ਠੀਕ ਆ ਜੀ।
ਹਫ਼ਤੇ ਦੀ ਮੰਨ ਕੇ ਚਲੋ ਹਰ ਸੋਮਵਾਰ ਦੀ ਮੰਡੀ ਹੁੰਦੀ ਆ ਆਪਣੀ ਦਾਣਾ ਮੰਡੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਫਾਇਦਾ ਜਿੰਨੇ ਵੀ ਮੇਰੇ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਨੇ ਆਉਂਦੇ ਨੇ, ਜਿਨ੍ਹਾਂ ਨੂੰ ਫਾਇਦਾ ਹੁੰਦਾ ਉਹ ਅੱਜ ਵੀ ਆਏ ਹੋਏ ਨੇ ਤੇ ਅੱਗੇ ਹੋਰ ਵੀ ਬੰਦੇ ਜਿਹੜੇ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਫਾਇਦਾ ਲੱਗੂਗਾ।
ਠੀਕ ਹੈ। ਠੀਕ ਹੈ ਜੀ। ਓਕੇ। ਓਕੇ। ਠੀਕ ਹੈ ਜੀ।
ਤੇ ਉਹ ਬਾਕੀ ਤੁਸੀਂ ਆਡੀਅੰਸ ਤੋਂ ਪੁੱਛ ਹੀ ਲਓ ਕੀ ਕਹਿੰਦੇ ਨੇ।
ਠੀਕ ਹੈ ਜੀ। ਇੱਕ ਤੁਸੀਂ ਨਾ ਜਿਹੜੇ ਆਪਣਾ ਜੇ ਕਿਸੇ ਨੇ ਤੁਹਾਡੇ ਨਾਲ ਮਾਲ ਦੀ ਆਪਣਾ ਗੱਲਬਾਤ ਕਰਨੀ ਹੋਵੇ ਲਿਆਉਣ ਦੀ ਤੇ ਜਾਂ ਰੱਖਣ ਜਾਂ ਵੇਚਣ ਦੀ, ਇੱਕ ਆਪਣਾ ਨੰਬਰ ਜ਼ਰੂਰ ਦੱਸ ਦਿਓ ਸਾਰਿਆਂ ਨੂੰ
ਮੇਰਾ ਨੰਬਰ ਹੈਗਾ ਜੀ 88722 12534, 88722 12534।
ਜੀ। ਫਿਰ ਦੁਬਾਰਾ ਦੱਸ ਦਿਓ ਜੀ। ਠੀਕ ਹੈ ਜੀ। ਇਹ ਸਨ ਸੋਨਾ ਸਿੰਘ ਜਿਹੜੇ ਮੰਡੀ ਦੇ ਓਨਰ ਨੇ, ਮੰਡੀ ਲਵਾ ਰਹੇ ਨੇ। ਮੈਂ ਇਹਨਾਂ ਦਾ ਨੰਬਰ ਜਿਹੜਾ ਡਿਸਪਲੇ ਕਰ ਦਿਆਂਗਾ। ਜੇ ਕਿਸੇ ਵੀ ਸੱਜਣ ਨੇ ਕੋਈ ਆਪਣਾ ਜਾਨਵਰਾਂ ਬਾਰੇ ਪੁੱਛਣਾ ਹੋਵੇ ਜਾਂ ਜਾਨਵਰ ਲਿਆਉਣ ਬਾਰੇ ਪੁੱਛਣਾ ਹੋਵੇ, ਸੋ ਉਹਨਾਂ ਨਾਲ ਗੱਲ ਕਰ ਸਕਦੇ ਆ। ਸੋ ਸਾਡੇ ਇੱਥੇ ਹੋਰ ਵੀਰ ਜੀ ਜਿਹੜੇ ਮਾਲ ਲੈ ਕੇ ਆਏ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਸੋ ਵੀ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਤੇ ਪਿੰਡ ਕਿਹੜਾ ਜੀ?
ਜੀ ਮੇਰਾ ਪਿੰਡ ਗੁੱਦੇ ਢੰਡੀ, ਨਾਮ ਹੈ ਸਤਨਾਮ ਸਿੰਘ।
ਸਤਨਾਮ ਸਿੰਘ।
ਹਾਂਜੀ।
ਸਤਨਾਮ ਸਿੰਘ ਜੀ, ਕਦੋਂ ਤੋਂ ਤੁਸੀਂ ਇਹ ਬੱਕਰੀ ਪਾਲਣ ਦਾ ਕਿੱਤਾ ਕਰ ਰਹੇ ਹੋ?
ਜੀ ਮੈਂ 5 ਸਾਲ ਤੋਂ ਕਰ ਰਿਹਾ ਜੀ।
5 ਸਾਲ।
ਹਾਂਜੀ ਸਰ।
ਠੀਕ ਹੈ ਜੀ। ਤੇ ਇਹ ਤੁਹਾਨੂੰ ਕਿੱਦਾਂ ਦਾ ਧੰਦਾ ਲੱਗ ਰਿਹਾ, ਕਿੱਦਾਂ ਦਾ ਬਿਜ਼ਨਸ?
ਨਹੀਂ, ਬਹੁਤ ਬੈਟਰ ਹੈ ਜੀ ਆਪਣੇ ਵਾਸਤੇ ਤਾਂ। ਮੈਂ ਤਾਂ ਆਪਦੇ ਭੱਠੇ ਦਾ ਕੰਮ ਵੀ ਛੱਡ ਕੇ ਇਸ ਕੰਮ ਦੇ ਵਿੱਚ ਆਇਆ।
ਠੀਕ ਹੈ ਜੀ। ਅੱਛਾ, ਓਕੇ ਓਕੇ,
ਆਪਦੀ ਮੈਂ 18,000 ਰੁਪਏ ਤਨਖਾਹ ਛੱਡ ਕੇ ਮੈਂ ਇਸ ਕੰਮ ਦੇ ਵਿੱਚ ਆਇਆ।
ਠੀਕ ਆ। ਕਿਆ ਬਾਤ ਹੈ, ਕਿਆ ਬਾਤ ਹੈ।
ਕਿ 5 ਸਾਲ ਦਾ ਕੰਮ ਸਟਾਰਟਿੰਗ ਕੀਤੀ ਹੈ ਆਪਾਂ ਨੂੰ ਸਾਲ ਤਾਂ ਮਤਲਬ ਇਹਦੇ ਪਿੱਛੇ ਤੁਰਨਾ ਪਿਆ ਤੇ ਬਾਅਦ ਚ ਬੈਨੀਫਿਟ ਬਾਅਦ ਚ ਸ਼ੁਰੂ ਹੋਇਆ, ਮਿਹਨਤ ਕੀਤੀ।
ਠੀਕ ਹੈ ਜੀ। ਓਕੇ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੁਣ ਕਈ ਜਿਵੇਂ ਕਿ ਆਪਣੇ ਬੱਚੇ ਨੇ, ਕਈ ਮੰਨ ਕੇ ਚੱਲੋ ਵੀ ਕਈ ਹੁਣ ਜਲਦੀ ਅਮੀਰ ਹੋਣਾ ਚਾਹੁੰਦੇ ਨੇ ਵੀ ਇੱਕਦਮ, ਜਿਵੇਂ ਮੈਂ ਵੀ ਘਾਟਾ ਘਾਟਾ ਖਾ ਲਿਆ ਸੀ, ਮੈਂ ਵੀ ਇੱਕਦਮ ਬੱਕਰੀਆਂ ਲੈ ਲਈਆਂ, ਉਹ ਸਾਰੀਆਂ ਮਰ ਗਈਆਂ ਮੇਰੇ ਕੋਲੋਂ। ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਰਹੂਗਾ ਵੀ ਕਿੱਦਾਂ ਕੰਮ ਸਟਾਰਟ ਕਰਨਾ ਚਾਹੀਦਾ?
ਇਹ ਕੰਮ ਜੀ ਛੋਟੇ ਬੱਚੇ ਤੋਂ ਨਾ ਕਰਨਾ।
ਓਕੇ,
ਇਹ ਬੱਕਰੀ ਲਿਓ, ਚਾਹੇ ਤਾਂ ਸੂਈ ਲਓ, ਚਾਹੇ ਸੂਣ ਵਾਲੀ ਲਓ, ਬੱਕਰੀਆਂ ਲਓ, 10 ਬੱਕਰੀਆਂ ਲਓ, 10 ਦੇ ਵਿੱਚ ਇੱਕ ਬਰੀਡਰ ਆਪਣਾ ਹੋਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਹੈ। ਠੀਕ ਹੈ ਜੀ।
ਸੂਣ ਵਾਲੀਆਂ ਲਓ, ਆਪਾਂ ਨੂੰ ਬਰੀਡ ਜਿਹੜੀ ਨਾਲ ਦੀ ਨਾਲ ਤਿਆਰ ਹੋਵੇ, ਜਿਹੜੀ ਆਪਾਂ ਨੂੰ 6 ਮਹੀਨਿਆਂ ਬਾਅਦ ਆਪਣੀ ਆਮਦਨ ਜਿਹੜਾ ਆਉਣੀ ਸ਼ੁਰੂ ਹੋ ਜਾਵੇ।
ਆਮਦਨ ਸ਼ੁਰੂ ਹੋ ਜੇ ਹੈ।
ਹਾਂਜੀ।
ਓਕੇ ਓਕੇ ਓਕੇ। ਛੋਟਾ ਬੱਚਾ ਆਪਾਂ ਨੂੰ ਘਾਟਾ ਪਾਏਗਾ ਹੈ।
ਹਾਂ, ਕੁਕਲੇ ਜਿਹਾ ਸੁੱਟ ਦੇ ਇੱਧਰ
ਛੋਟੇ ਬੱਚੇ ਨੂੰ ਆਪਾਂ ਜੇ ਪਾਲਾਂਗੇ, 6 ਮਹੀਨੇ
ਓਕੇ
ਕੁਕਲੇ ਜਿਹਾ ਖਾਂਦੀਆਂ ਨੇ, ਇੱਧਰ ਸੁੱਟ ਦੇ।
ਲੱਗੂਗੇ, ਫਿਰ ਉਹਦੀ ਕ੍ਰਾਸ ਕਰਾਵਾਂਗੇ, 6 ਮਹੀਨੇ ਦਾ ਲੈਣਾ ਪੈਣਾ ਆਪਾਂ ਨੂੰ, ਤੇ 6 ਮਹੀਨਿਆਂ ਬਾਅਦ ਫਿਰ ਲਾਂਗੇ ਆਪਾਂ ਤੇ ਉਹਨਾਂ ਨੂੰ ਕ੍ਰਾਸ ਕਰਾਵਾਂਗੇ ਤੇ 6 ਆਪਣਾ 5 ਮਹੀਨੇ ਉਹਦੇ ਸੂਣ ਦੀ ਵੀ
ਓਕੇ, ਹਾਂਜੀ, ਕਿਆ ਬਾਤ।
ਸਾਰੀਆਂ ਫਿਰ ਬੰਨਣੀਆਂ ਪਈਆਂ ਰਹਿਣ।
ਆਉਣਾ, ਸੂਣ ਲੱਗੇ ਟਾਈਮ ਲੱਗਣਾ ਉਹਦਾ।
ਵੇਖੋ ਦੋਸਤੋ, ਕਿੰਨੀ ਵਧੀਆ ਨੌਲੇਜ ਦੀ ਗੱਲ। ਮੈਂ ਵੀ ਐਵੇਂ ਘਾਟਾ ਖਾਧਾ ਸੀ, ਮੈਂ ਸਾਰੇ ਬੱਚੇ ਹੀ ਲੈ ਆਇਆ ਸੀ। ਮੈਂ 80-85 ਹਜ਼ਾਰ ਦੇ ਬੱਚੇ ਲੈ ਆਇਆ, ਉਹ ਸਾਰੇ ਹੀ ਮਰ ਗਏ। ਜਿਹੜੇ ਬੰਦੇ ਨੇ ਮੈਨੂੰ ਬੱਚੇ ਦਿੱਤੇ, ਉਹਨੇ ਆਪਣੀਆਂ ਬੱਕਰੀਆਂ ਦੇ ਨਾਲੋਂ ਦੁੱਧ ਛਡਾਤਾ ਉਹਨਾਂ ਦਾ, ਮੇਰੇ ਕੋਲੋਂ ਉਹਨਾਂ ਨੂੰ ਦੁੱਧ ਨਹੀਂ ਪਿਲਾਇਆ ਗਿਆ, ਫੀਡ ਵਗੈਰਾ ਉਹਨਾਂ ਨੇ ਖਾਧੀ ਨਹੀਂ। ਦੇਖੋ ਕਿੰਨੀ ਵਧੀਆ ਵੀਰ ਨੇ ਗੱਲ ਦੱਸੀ ਹੈ ਵੀ ਤੁਸੀਂ ਬੱਕਰੀ ਸੂਣ ਵਾਲੀ ਚਾਹੇ ਸੂਈ ਹੋਈ ਬੱਕਰੀ ਤੋਂ ਹੀ ਕੰਮ ਸ਼ੁਰੂ ਕਰੋ। ਤੁਸੀਂ ਕਿੰਨੇ ਜਾਨਵਰ ਲੈ ਕੇ ਆਏ ਜੀ?
ਜੀ ਮੈਂ 3 ਲਏ ਸੀ, ਤਿੰਨਾਂ ਤੋਂ ਬਾਅਦ ਆਪਾਂ ਸਟਾਰਟ ਕੀਤਾ ਸੀਗਾ।
ਅੱਛਾ ਜੀ। ਅੱਛਾ ਜੀ,
ਤਿੰਨਾਂ ਤੋਂ ਬਾਅਦ ਇਸ ਟਾਈਮ ਆਪਣੇ ਕੋਲ 20 ਬੱਕਰੀਆਂ ਤੇ 3 ਹੁਣ ਬੱਕਰੀਆਂ ਫੇਰ ਸੂਪੀਆਂ ਗਾਂ ਤੇ ਗਾਂ 2 ਬਰੀਡਰ ਆ ਗਏ।
ਠੀਕ ਹੈ। ਓਕੇ, ਠੀਕ ਹੈ ਜੀ। ਤੇ ਹੁਣ ਇੱਥੇ ਕਿੰਨੇ ਲੈ ਕੇ ਆਏ ਜੀ ਮੰਡੀ 'ਚ, ਕਿੰਨੇ ਜਾਨਵਰ ਲੈ ਕੇ?
ਇਸ ਟਾਈਮ ਅਸੀਂ ਤੇ ਯਾਰ ਦੋਸਤ ਦਾ ਆਪਣੇ ਮਾਲ ਦੇ ਨਾਲ ਆਏ ਆਪਾਂ, ਅਸੀਂ 9 ਨਾਗ ਲੈ ਕੇ ਆਏ ਜੀ।
ਅੱਛਾ ਜੀ, 9 ਨਗ ਲੈ ਕੇ ਆਏ।
ਹਾਂਜੀ।
ਤੁਹਾਨੂੰ ਇਹ ਜਿੰਨਾ ਕਿ ਮੰਡੀ ਵੀਰ ਲਵਾ ਰਿਹਾ ਆਪਣੇ ਏਰੀਏ ਦੇ ਵਿੱਚ, ਮੈਂ ਵੀ ਦੇਖਦਾ ਵੀ ਮੰਡੀ ਹੈ ਨਹੀਂ ਨੇੜੇ ਤੇੜੇ, ਤੁਹਾਨੂੰ ਇਹ ਮੰਡੀ ਦਾ ਕਿੱਦਾਂ ਕੁ ਰਿਸਪੌਂਸ ਮਿਲ ਰਿਹਾ, ਕਿੱਦਾਂ ਕੁ ਫਾਇਦਾ ਹੋ ਰਿਹਾ?
ਨਹੀਂ ਜੀ, ਇਸ ਦਾ ਹੀ ਬਹੁਤ ਫਾਇਦਾ ਹੁੰਦਾ ਪਿਆ ਕਿ ਅੱਗੇ ਸਾਨੂੰ ਕਿਸੇ ਦੇ ਮਗਰ ਭੱਜਣਾ ਪੈਂਦਾ ਸੀ, ਕਿ ਸਾਨੂੰ ਮਗਰ ਭੱਜਣਾ ਪੈਂਦਾ ਸੀ ਸਾਡਾ ਕੋਈ ਮਾਲ ਖਰੀਦੇਗਾ ਜਾਂ ਨਹੀਂ ਖਰੀਦੇਗਾ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਹੁਣ ਸਾਨੂੰ ਉਹ ਦਿੱਕਤ ਨਹੀਂ ਆ ਰਹੀ, ਆਉਣਾ ਹੀ ਮੰਡੀ ਦੇ ਚੁੱਪ ਕਰਕੇ ਵਿੱਚ ਆਈਦਾ, ਸਾਡਾ ਮਾਲ ਸਿੱਧਾ ਹੀ ਲੱਗ ਜਾਂਦਾ, ਕਿਉਂਕਿ ਸਾਨੂੰ ਇਸ ਪਰੇਸ਼ਾਨੀ ਸਾਡੀ ਖਤਮ ਹੋ ਗਈ ਕਿ ਇਸ ਦਾ ਸਾਨੂੰ ਬੈਨੀਫਿਟ ਬਹੁਤ ਜ਼ਿਆਦਾ ਆ।
ਠੀਕ ਹੈ, ਸਿੱਧਾ ਲੱਗ ਜਾਂਦਾ। ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਓਕੇ। ਜਿਹੜੇ ਵੀਰ ਨਵਾਂ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੁਝਾਅ?
ਉਹਨਾਂ ਲਈ ਇਹੋ ਹੀ ਹੈ ਜੀ, ਕੰਮ ਦੇ ਵਿੱਚ ਆਓ।
ਠੀਕ ਹੈ ਜੀ।
ਬੱਕਰੀ ਦਾ ਧੰਦਾ ਕੋਈ ਮਾੜਾ ਨਹੀਂਗਾ।
ਓਕੇ।
ਸਿਰਫ ਕਿ ਬਾਹਰ ਉਹਨਾਂ ਨੂੰ ਨਾ ਭੱਜੋ ਕਿ ਬਾਹਰ ਕੀ ਆਹ ਕੁਛ ਪਿਆ, ਆਹ ਕੁਛ ਪਿਆ, ਤੁਸੀਂ ਇੱਥੇ ਕੰਮ ਕਰੋ ਇਸ ਚੀਜ਼ ਦਾ।
ਠੀਕ ਹੈ।
ਆਪਾਂ ਨੂੰ ਇੱਥੇ ਹੀ ਬਹੁਤ ਹੋਈ ਆ।
ਓਕੇ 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 ਇੱਕ ਵੀਰ ਜੀ, ਆਪਣਾ ਨੰਬਰ ਜ਼ਰੂਰ ਦੱਸ ਦਿਓ।
98557 76247।
ਠੀਕ ਹੈ। ਠੀਕ ਹੈ ਜੀ, ਮਿਹਰਬਾਨੀ।
ਓਕੇ ਜੀ।
ਇਹ ਸਾਡੇ ਵੀਰ ਜੀ ਜਿਹੜੇ ਇੱਥੇ ਮਾਲ ਲੈ ਕੇ ਆਏ ਨੇ, ਸਾਡੇ ਅੰਕਲ ਜੀ ਵੀ ਆਏ ਨੇ। ਇਹ ਵੀ ਮੈਨੂੰ ਲੱਗਦਾ ਵੀ ਇਹ ਵੀ ਮਾਲ ਲੈ ਕੇ ਆਏ ਨੇ। ਇਹ ਵੀ ਬਹੁਤ ਮਤਲਬ ਆਪਣਾ ਇਹਨਾਂ ਦਾ ਵੀ ਤਜਰਬਾ ਜਿਹੜਾ ਜ਼ਿੰਦਗੀ ਦਾ, ਕਿਉਂਕਿ ਸਿੱਖਣ ਵਾਲੀ ਜਿਹੜੀ ਗੱਲ ਉਹ ਸਿੱਖ ਲੈਣੀ ਚਾਹੀਦੀ ਏ। ਸੋ ਆਪਾਂ ਅੰਕਲ ਜੀ ਨਾਲ ਵੀ ਗੱਲ ਕਰਾਂਗੇ। ਅੰਕਲ ਜੀ, ਸਤਿ ਸ੍ਰੀ ਅਕਾਲ। ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਉਹਨਾਂ ਨਾਲ ਕਰੋ।
ਤੁਸੀਂ ਥੋੜਾ ਜਿਹਾ ਸਾਨੂੰ ਦੱਸਿਓ ਵੀ ਆਪਣਾ ਜਿਹੜਾ ਇਹ ਬੱਕਰੀਆਂ ਵਾਲਾ ਬਿਜ਼ਨਸ ਹੈ, ਇਹ ਕਿੱਦਾਂ ਦਾ ਹੈ?
ਹੈ ਤਾਂ ਬਿਲਕੁਲ ਸਹੀ ਹੈ।
ਠੀਕ ਹੈ ਜੀ।
ਜਿਹੜੇ ਬੱਚੇ ਹੁਣ ਪੜ੍ਹਾਈ ਕਰਕੇ ਪੈਸਾ ਧੇਲਾ ਲਾ ਕੇ ਬਾਹਰ ਨੂੰ ਤੁਰੇ ਜਾਂਦੇ ਨੇ, ਉਹਨਾਂ ਨਾਲੋਂ ਜਿਹੜਾ ਇਹ ਘਰੇ ਕੰਮ ਕਰਨਾ, ਇਹ ਬਹੁਤ ਵਧੀਆ ਕੰਮ ਹੈ।
ਹਾਂਜੀ, ਠੀਕ ਹੈ ਜੀ।
ਬੱਕਰੀਆਂ ਦਾ।
ਠੀਕ ਹੈ ਜੀ।
ਆਪਦੇ ਬੱਕਰੀਆਂ ਸਾਂਭਣ, ਸੂਣ ਵਾਲੀ ਬੱਕਰੀ ਲੈਣ, ਸੂਈ ਲੈਣ।
ਠੀਕ ਹੈ ਜੀ। ਠੀਕ ਹੈ ਜੀ।
ਬੱਚੇ ਜਿਹੜੇ ਨੇ ਆਪਦੀਆਂ ਮਾਵਾਂ ਦਾ ਦੁੱਧ ਚੁੰਘ ਚੁੰਘ ਕੇ ਛੇਤੀ ਪਲ ਜਾਂਦੇ ਨੇ।
ਠੀਕ ਹੈ ਜੀ।
ਬੱਕਰੀ ਨਾਲੇ ਪਤਾ ਲੱਗ ਜਾਂਦਾ ਹੈ ਵੀ ਬੱਕਰੀ ਸੰਭੀ ਹੈ।
ਓਕੇ।
ਤੇ ਜੇ ਛੋਟੇ ਬੱਚੇ ਲੈ ਲਈਏ ਤੇ ਫਿਰ ਤਾਂ ਘਾਟਾ ਹੀ ਘਾਟਾ।
ਠੀਕ ਹੈ ਜੀ।
ਇਹ ਬੱਕਰੀਆਂ ਦਾ ਧੰਦਾ ਬਹੁਤ ਵਧੀਆ। ਅਸੀਂ ਤਾਂ ਸਾਰੇ ਵੀਰਾਂ ਨੂੰ ਆਹਨੇ ਆ ਵੀ ਬਾਹਰ ਨੂੰ ਉੱਜੜਨ ਨਾਲੋਂ ਆਪਦੀਆਂ ਬੱਕਰੀਆਂ ਦਾ ਧੰਦਾ ਬਹੁਤ ਚੰਗਾ ਹੈ। ਆਪਦੇ ਬੱਕਰੀਆਂ ਬਣਾਓ, ਆਪਦਾ ਹੀ ਕਾਰੋਬਾਰ ਚਲਾਓ ਇੱਥੇ।
ਠੀਕ ਹੈ ਜੀ। ਕਿਆ।